ਸੈਂਟਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤੀ ਸੀ। I am directed to say that on the occasion of commemoration of 550th birth anniversary of Dhan Shri Guru Nanak Dev Ji, Government of India has decided that eight Sikh prisoners may be granted special remission and death sentence of one Sikh prisoner may be commuted to life imprisonment. ਇਹਨਾਂ ਦੇ ਵਿੱਚ ਸਭ ਤੋਂ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਔਰ ਉਹਦੇ ਨਾਲ ਸਰਦਾਰ ਗੁਰਦੀਪ ਸਿੰਘ ਖੈੜਾ ਤੇ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ। ਇਹ ਰਾਜੋਆਣਾ ਸਾਹਿਬ ਦੀ ਜਿਹੜੀ ਡੈਥ ਸੈਂਟੈਂਸ ਆ, ਇਹਨੂੰ ਕਮਿਊਟ ਕੀਤਾ ਸੀ ਇਨਟੂ ਲਾਈਫ ਇੰਪ੍ਰਿਜ਼ਨਮੈਂਟ। ਔਰ ਇਹ ਨੋਟੀਫਿਕੇਸ਼ਨ ਸਰਕਾਰ ਦੀ ਆ। ਇਹ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਨਾ ਤਾਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਿਆ ਗਿਆ, ਨਾ ਸਰਦਾਰ ਗੁਰਦੀਪ ਸਿੰਘ ਖੈੜਾ ਨੂੰ ਛੱਡਿਆ ਗਿਆ ਤੇ ਨਾ ਹੀ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ, ਜਿਨ੍ਹਾਂ ਨੂੰ ਚੱਕੀਆਂ ਦੇ ਵਿੱਚ ਲਗਾਤਾਰ ਬੈਠਿਆਂ ਨੂੰ 17-18 ਸਾਲ ਹੋ ਗਏ, ਉਹਨਾਂ ਨੂੰ ਕੋਈ ਰਾਹਤ ਦਿੱਤੀ ਗਈ। ਸੋ ਇਹ ਤੋਂ ਇਲਾਵਾ ਸਾਡੇ ਕੋਲ ਤਕਰੀਬਨ ਸਾਰੇ ਜਿਹੜੇ ਪਾ ਕੇ ਅੱਠ ਹੋਰ ਜਿਹੜੇ ਆਪਣੇ ਖਾੜਕੂ ਕਹਿ ਲਈਏ ਉਸ ਸਫਾਂ ਦੌਰਾਨ ਜਿਨ੍ਹਾਂ ਨੂੰ ਕਨਵਿਕਸ਼ਨ ਹੋ ਚੁੱਕੀ ਤੇ ਮੋਰ ਦੈਨ there conviction ਇਹ ਆਪਣੀ ਸਜ਼ਾ ਕੱਟ ਚੁੱਕੇ, ਪਰ ਹਾਲ ਤੱਕ ਬਹਾਲੀ ਨਹੀਂ ਹੋਈ। ਇਹਨਾਂ ਦੇ ਵਿੱਚ ਜਿਹੜੇ ਸਾਡੇ ਮੇਨ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦਾ ਕੇਸ ਕਿਉਂਕਿ ਡੈਥ ਸੈਂਟੈਂਸ ਤੋਂ ਲਾਈਫ ਇੰਪ੍ਰਿਜ਼ਨਮੈਂਟ ਕੀਤਾ ਸੀ, ਉਹ ਗਵਰਨਰ ਸਾਹਿਬ ਨੂੰ ਅਸੀਂ ਦੇ ਕੇ ਆਏ ਆ ਚਿੱਠੀ ਪਈ ਇਹਨਾਂ ਦਾ ਜਿਹੜਾ ਕੇਸ ਆ, ਇਹ ਬਾਕੀ ਕੇਸਾਂ ਨਾਲੋਂ ਵੱਖਰਾ ਆ। ਦੂਸਰੇ ਜਿਹੜੇ ਸਾਡੇ ਸਰਦਾਰ ਗੁਰਦੀਪ ਸਿੰਘ ਜੀ ਖੈੜਾ, ਕਿ 32 ਸਾਲ ਹੋ ਗਏ, 32 ਸਾਲ ਥੋੜ੍ਹੇ ਨਹੀਂ ਹੁੰਦੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ 28 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਔਰ ਭਾਈ ਜਗਤਾਰ ਸਿੰਘ ਜੀ ਹਵਾਰਾ 27 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਭਾਈ ਲਖਵਿੰਦਰ ਸਿੰਘ ਜੀ ਲੱਖਾ 27 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਭਾਈ ਗੁਰਮੀਤ ਸਿੰਘ ਜੀ ਇਹ 27 ਸਾਲ, ਭਾਈ ਸ਼ਮਸ਼ੇਰ ਸਿੰਘ ਜੀ 27 ਸਾਲ, ਭਾਈ ਪਰਮਜੀਤ ਸਿੰਘ ਜੀ ਭਿਉਰਾ 25 ਸਾਲ, ਭਾਈ ਜਗਤਾਰ ਸਿੰਘ ਜੀ ਤਾਰਾ 17 ਸਾਲ ਤੋਂ ਵੱਧ ਦਾ ਸਮਾਂ। ਔਰ ਇਹ ਨੋਟੀਫਿਕੇਸ਼ਨ ਮੁਤਾਬਕ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਰਿਕੁਐਸਟ ਕੀਤੀ ਆ ਔਰ ਉਹਨਾਂ ਨੇ ਕਿਹਾ ਕਿ ਹੋਮ ਮਿਨਿਸਟਰ ਸਾਹਿਬ ਨੂੰ ਜਿਹੜੀ ਤੁਹਾਡੀ ਇਨ ਬਿਨ ਉਹ ਅਸੀਂ ਭੇਜ ਦਿਆਂਗੇ। ਇਹ ਤੋਂ ਇਲਾਵਾ ਸਾਡੇ ਕੋਲ 26 ਕੁ ਲੱਖ ਦੇ ਲਗਭਗ ਸਿਗਨੇਚਰ ਮੁਹਿੰਮ, ਜਦੋਂ ਅੱਜ ਤੋਂ 2 ਸਾਲ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਵੱਲੋਂ ਆਦੇਸ਼ ਹੋਇਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੀ ਇੱਕ ਮੀਟਿੰਗ ਸੱਦੇ ਸਾਰੀਆਂ ਜਥੇਬੰਦੀਆਂ ਦੀ ਤੇ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਯਤਨ ਕਰੇ। ਉਹ ਮੈਂ ਮੀਟਿੰਗ ਵੀ ਸੱਦੀ, ਮੀਟਿੰਗ ਦੇ ਵਿੱਚ ਅਧਿਕਾਰ ਵੀ ਦੇ ਦਿੱਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ। ਤੇ ਉਸ ਤੋਂ ਬਾਅਦ ਮੈਂ ਇੱਕ 11 ਮੈਂਬਰੀ ਕਮੇਟੀ ਬਣਾਈ, ਜਿਹਦੇ ਵਿੱਚ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਰਕਰਦਾ ਆ, ਉਹਨਾਂ ਦੇ ਇੱਕ ਇੱਕ ਨੁਮਾਇੰਦੇ ਵੀ ਲਏ। ਉਹਦੀ ਇੱਕੋ ਮੀਟਿੰਗ ਹੋਈ। ਇੱਕ ਮੀਟਿੰਗ ਤੋਂ ਬਾਅਦ ਸਰਕਾਰ ਨੂੰ ਭਾਜੜਾਂ ਪੈ ਗਈਆਂ ਸੀ ਕਿ ਖਾਲਸਾ ਪੰਥ ਇਕੱਠਾ ਹੋ ਗਿਆ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹਦੇ ਵਿੱਚੋਂ ਇੱਕ ਮੈਂਬਰ ਨੇ, ਉਹਨੇ ਕਿੰਤੂ ਪਰੰਤੂ ਸ਼ੁਰੂ ਕਰਕੇ ਵੀ ਜੀ ਇਹਨਾਂ ਨੂੰ ਕੱਢੋ ਤਾਂ ਫਿਰ ਅਸੀਂ ਆਵਾਂਗੇ। ਫਿਰ ਦੂਸਰਿਆਂ ਨੇ ਦਿੱਲੀ ਜਾ ਕੇ ਬਿਆਨ ਦੇ ਦਿੱਤਾ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ। ਤੀਸਰੇ ਮੈਂਬਰ ਸੀਗੇ, ਉਹਨਾਂ ਨੇ ਅੰਮ੍ਰਿਤਸਰ ਆ ਕੇ ਬਿਆਨ ਦੇ ਦਿੱਤਾ। ਇਹ ਜਿੱਲੇ ਸਾਰਾ ਕੁਝ ਵਾਪਰ ਗਿਆ, ਫਿਰ ਜਿਹੜੇ 8 ਮੈਂਬਰ ਸੀਗੇ ਬਕਾਇਆ, ਉਹਨਾਂ ਦੇ ਵਿੱਚ ਅਸੀਂ ਯਤਨ ਕੀਤਾ ਕਿ ਹੁਣ ਇਹਦੇ ਲਈ ਕੋਈ ਕਾਰਜ ਕਰਨਾ ਪਊ। ਫਿਰ ਅਸੀਂ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ। ਜੇ ਸਿਗਨੇਚਰ ਮੁਹਿੰਮ ਦੇ ਵਿੱਚ 26 ਲੱਖ ਲੋਕਾਂ ਨੇ ਆਪਣੀ ਇੱਛਾ ਦੇ ਨਾਲ ਕੋਈ ਬੰਨੋਗਿਰੀ ਨੇ ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ, ਉਹਨਾਂ ਸਾਰਿਆਂ ਦਾ ਮੈਂ ਤੁਹਾਨੂੰ ਵੇਰਵਾ ਵੀ ਦੇ ਸਕਦਾ, ਜਿਹੜਾ ਅੱਜ ਅਸੀਂ ਗਵਰਨਰ ਸਾਹਿਬ ਨੂੰ ਦੇ ਕੇ ਆਏ ਹਾਂ ਪੈਨ ਡਰਾਈਵ ਦੇ ਰੂਪ ਦੇ ਵਿੱਚ। ਔਰ ਮੈਨੂਅਲ ਵਰਕ ਸਾਡਾ, ਕਿਉਂਕਿ ਇੱਧਰ ਟਰੱਕ ਨਹੀਂ ਆ ਸਕਦੇ, ਉਹ ਕਲਗੀਧਰ ਨਿਵਾਸ ਦੇ ਵਿੱਚ ਸਾਡਾ 26 ਲੱਖ, 27 ਸੈਕਟਰ ਦੇ ਵਿੱਚ 26 ਲੱਖ ਪਰਫਾਰਮੇ ਜਿਹੜੇ ਉਹ ਸਾਡੇ ਉੱਥੇ ਟਰੱਕ ਦੇ ਵਿੱਚ ਪਏ ਆ। ਸੋ ਉਸ ਤੋਂ ਬਾਅਦ ਫਿਰ ਹੁਣ ਇੱਕ ਨਵੀਂ ਡਾਇਰੈਕਸ਼ਨ ਸਿੰਘ ਸਾਹਿਬ ਨੇ, ਨਵੀਂ ਨਾ ਕਹਿ ਲਈਏ, ਪਹਿਲੀ ਸੀ ਆਫ ਇੰਡੀਆ ਕੋਲ, ਉਹ ਵਾਪਸ ਲਵੇ। ਮੈਂ ਕੇਂਦਰ ਦੀ ਸਰਕਾਰ ਤੋਂ ਵੀ ਮੰਗ ਕਰਦਾ ਕਿ ਪਹਿਲਾਂ ਤਾਂ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪੈਂਡਿੰਗ ਸੀ, ਅਸੀਂ ਇਹ ਬਹਾਨਾ ਲਾਉਂਦੇ ਰਹੇ ਕਿ ਉਹ ਪਟੀਸ਼ਨ ਡਿਸਪੋਜ਼ ਆਫ ਹੋਊਗੀ। ਹੁਣ ਪਟੀਸ਼ਨ ਡਿਸਪੋਜ਼ ਆਫ ਹੋਈ ਨੂੰ ਵੀ ਸਾਲ ਹੋ ਗਿਆ, ਪਰ ਸਾਲ ਤੋਂ ਬਾਅਦ ਅੱਜ ਵੀ ਮੈਂ ਦੇਖ ਰਿਹਾ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਤੇ ਮੈਂ ਕਈ ਵਾਰੀ ਕਾਲਪਨਿਕ ਤੌਰ ਤੇ ਕਹਿੰਦਾ ਹੁੰਨਾ ਕਿ 8 ਬਾਈ 8 ਦਾ ਕਮਰਾ ਹੋਵੇ ਤੇ 17 ਸਾਲ ਉਹਦੇ ਵਿੱਚ ਰਹਿਣਾ, ਉਹ ਧਨ ਦਾ ਆਤਮਾ ਆ, ਧਨ ਦੀ ਰੂਹ ਆ, ਜਿਹੜਾ 8 ਬਾਈ 8 ਦੇ ਕਮਰੇ ਦੇ ਵਿੱਚ, ਜਿਹਨੂੰ ਫਾਂਸੀ ਚੱਕੀਆਂ ਕਹਿੰਦੇ ਆ। ਤੇ ਉਹਨਾਂ ਵੱਲੋਂ ਹੁਣ ਸੀਗਾ ਵੀ ਮੇਰਾ ਫੈਸਲਾ ਇੱਕ ਪਾਸੇ ਕਰੋ, ਚਾਹੇ ਇਸ ਪਾਸੇ ਕਰੋ, ਚਾਹੇ ਉਸ ਪਾਸੇ ਕਰੋ। ਅਸੀਂ ਹੁਣ ਆਪਣਾ ਵਫਦ ਲੈ ਕੇ ਉਹਨਾਂ ਨਾਲ ਸ਼ਾਰਟਲੀ ਮੀਟਿੰਗ ਕਰਾਂਗੇ। ਉਹ ਸਾਡਾ ਵਫਦ ਜਾ ਕੇ ਉਹਨਾਂ ਨਾਲ ਬੈਠ ਕੇ ਗੱਲ ਕਰੂਗਾ। ਦੂਸਰਾ, ਅਸੀਂ ਸੈਂਟਰ ਸਰਕਾਰ, ਹੋਮ ਮਿਨਿਸਟਰ ਸਾਹਿਬ ਆਨਰੇਬਲ, ਉਹਨਾਂ ਨੂੰ ਪਹਿਲਾਂ ਵੀ ਮਿਲੇ ਸੀਗੇ ਤੇ ਹੁਣ ਵੀ ਅਸੀਂ ਉਹਨਾਂ ਦੇ ਨਾਲ ਸੰਪਰਕ ਬਣਾ ਰਹੇ ਹਾਂ, ਸੋ that ਇਹ ਜਿਹੜੇ ਬੰਦੀ ਸਿੰਘਾਂ ਦਾ ਸਮੁੱਚੇ ਤੌਰ ਤੇ ਤੇ ਭਾਈ ਰਾਜੋਆਣਾ ਸਾਹਿਬ ਦਾ ਇਹਨੂੰ ਸਪੈਸ਼ਲ ਜਿਹੜਾ ਕੇਸ ਟਰੀਟ ਕੀਤਾ ਜਾਵੇ। ਸੋ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਪ੍ਰੈਸ ਵਾਲੇ ਵੀ ਲੰਮੇ ਅਰਸੇ ਦੇ ਇੱਥੇ ਖੜ੍ਹੇ ਆ। ਗਵਰਨਰ ਸਾਹਿਬ ਦਾ ਧੰਨਵਾਦ, ਉਹਨੇ ਪੇਸ਼ੈਂਸਲੀ ਸੁਣ ਕੇ ਇਹ ਅਸ਼ੋਰੈਂਸ ਦਿੱਤੀ ਸਾਨੂੰ ਵਫਦ ਨੂੰ ਕਿ ਮੈਂ ਐਜ it is ਤੁਹਾਡੇ ਸਾਰੇ ਕੇਸ ਜਿਹੜੇ ਉੱਥੇ ਭੇਜ ਦਊਂਗਾ। ਸੋ ਇਸ ਆਸ ਦੇ ਨਾਲ, ਦੇਖੋ, ਬੜਾ ਔਖਾ ਹੁੰਦਾ ਕਹਿ ਦੇਣਾ, 32 ਸਾਲ, 33 ਸਾਲ, ਬੱਚੇ ਜਵਾਨ ਹੋ ਕੇ ਕਾਰੋਬਾਰਾਂ ਦੇ ਵਿੱਚ ਚਲ ਜਾਂਦੇ, ਵਿਆਹੇ ਜਾਂਦੇ ਆ, ਪਰ ਜੇਲ੍ਹ ਫੇਰ ਵੀ ਜੇਲ੍ਹ ਹੁੰਦੀ ਆ, ਕੱਟਣੀ ਬੜੀ ਔਖੀ, ਜਿਹਨੇ ਕੱਟੀ ਉਹਨਾਂ ਨੂੰ ਪਤਾ ਆ। ਸੋ ਅਸੀਂ ਤੁਹਾਡੇ ਮੀਡੀਅਮ ਰਾਹੀਂ ਵੀ, ਤੁਹਾਡੇ ਮਾਧਿਅਮ ਰਾਹੀਂ ਵੀ ਇਹ ਆਸ ਰੱਖਦੇ ਹਾਂ ਕਿ ਸਰਕਾਰ ਸਿੱਖਾਂ ਦਾ ਇਹ ਜਿਹੜਾ ਮੇਨ ਤੌਰ ਤੇ ਕੌਮੀ ਮੁੱਦਾ ਆ, ਇਹਦੇ ਨਾਲ ਇਨਸਾਫ ਕਰੇ। ਇਨਸਾਫ ਅਸੀਂ ਕੋਈ ਭੀਖ ਦੇ ਰੂਪ ਵਿੱਚ ਨਹੀਂ ਮੰਗ ਰਹੇ, ਅਸੀਂ ਆਪਣਾ ਹੱਕ ਮੰਗ ਰਹੇ ਹਾਂ ਕਿ ਜੇ ਬੰਦੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਵੇ, 20 ਸਾਲ ਕੱਟ ਲਊ, ਤੇ ਅੱਜ ਤਾਂ 20 ਸਾਲ ਤੋਂ ਉੱਤੇ ਵੀ 30-30 ਸਾਲ ਹੋ ਚੱਲੇ ਆ। ਸੋ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਾ ਕਰਵਾਓ ਕਿ ਦੂਜੇ ਦਰਜੇ ਦੇ ਸ਼ਹਿਰੀ ਆ। ਇਹ ਅੱਜ ਵੀ ਬਾਰਡਰਾਂ ਦੇ ਉੱਤੇ ਇੱਕ ਦੋ ਰੋਜ਼ ਡੈੱਡ ਬੋਡੀਆਂ ਉਹ ਆਉਂਦੀਆਂ, ਜਿਹੜੇ ਫੌਜੀ ਇਸ ਦੇਸ਼ ਦੀ ਰੱਖਿਆ ਲਈ ਲੜਦੇ ਆ। ਸੋ ਇਹ ਅਸੀਂ ਆਸ ਤੇ ਭਰੋਸੇ ਦੇ ਨਾਲ ਗਾਂਹ ਦੀ ਜਿਹੜੀ ਕਾਰਵਾਈ ਵੀ ਬੰਦੀ ਸਿੰਘਾਂ ਦੀ ਤੇ ਬਾਕੀ ਦੂਜੇ ਮਸਲੇ ਜਿਹੜੇ ਆ, ਉਹ ਸਾਰੇ ਇਹਨਾਂ ਦੇ ਨਾਲ ਡਿਸਕਸ ਕਰਕੇ ਆਏ ਆ।